ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ। ਅੱਜ ਦਾ ਵਲੌਗ ਤੁਹਾਨੂੰ ਪਤਾ ਆਪਾਂ ਅੱਜ ਈਵਨਿੰਗ ਟਾਈਮ ਅੱਜ ਵਲੌਗ ਬਣੂਗਾ ਆਪਣਾ, ਜਿੰਨਾ ਵੀ ਬਣੂਗਾ। ਬਾਕੀ ਮਿੱਤਰੋ ਪੈਲੀਆਂ ਦੇ ਵਿੱਚ ਖਲੋਤੇ ਆ ਤੇ ਬਾਕੀ ਆਪਣਾ ਨੋਵੋ 605 ਖਲੋਤਾ Mahindra, ਆਏ ਹਾਏ।
ਥੋੜਾ ਬੜਾ ਥੋੜਾ ਬੜਾ
ਤੇ ਨੰਬਰ ਪਲੇਟ ਦਾ ਪਤਾ ਕਰਨ ਚੱਲੇ ਆ।
ਆਈ ਸਾਡਾ ਦਿਮਾਗ ਹੁਣ ਨੰਬਰ ਪਲੇਟ ਨਾ Name Plate ਇੱਥੇ ਲਿਖਾਉਣਾ ਕੁਝ ਅਸੀਂ ਜੋ ਸਾਡੇ ਪਿੰਡ ਚ ਵੱਜਦੇ ਆ,
ਹਾਂ, Name Plate. ਹਾਂ ਹਾਂ, ਜੋ ਇਹ ਪਿੰਡ 'ਚ ਵੱਜਦੇ ਨਾ ਤੇ ਇੱਥੇ ਗਾੜੀ ਇਹਦੇ, ਹਾਂ ਲਾਈਟ ਵਾਲੀ, ਆਪਾਂ ਉਹ ਵੀਰ ਕੋ ਪੁੱਛਣ ਜਾਵਾਂਗੇ ਵੀ ਹਾਂ ਕੀ ਆਂਦਾ ਭਾਊ।
ਇੱਥੇ ਲਿਖਾਉਣਾ ਲਾਈਟ ਵਾਲੀ, ਲਾਈਟ ਵਾਲੀ।
ਤੇ
ਉਹਦਾ ਵੀਰ ਨਾਲ ਕਰੀ ਗੱਲ ਹੋਈ ਫੋਨ ਤੇ, ਆਂਦਾ ਤੁਸੀਂ ਕਰਾ ਗੱਲ ਕਰੋ।
ਹਾਂ ਆ ਗਏ, ਹੁਣ ਮੋਟਰਸਾਈਕਲ ਤੇ ਜਾਂਦੇ ਆ ਤੇ ਗੱਲਬਾਤ ਕਰਕੇ ਆਉਨੇ ਆ। ਬਾਕੀ ਵੇਖੋ ਕੀ ਬਣਦਾ ਇਹਦਾ ਮਾਹੌਲ।
ਆਇਆ ਪਾੜ ਵੇਖੀਏ ਪਹਿਲਾਂ।
ਤੇ ਅੱਜ ਤੇ ਵੀਰ ਹੁਣ ਆਂਦਾ ਵੀ ਮਟਰਾਂ ਮਟਰ, ਬੱਤੀ ਨੇ ਬੜਾ ਕੰਮ ਖਰਾਬ ਕੀਤਾ ਅੱਜ ਤਾਂ, ਮਟਰਾਂ ਮਟਰਾਂ ਨੂੰ ਪਾਣੀ ਲਾਇਆ ਇਹਨਾਂ।
ਬੱਤੀ ਨੇ ਬੜਾ ਕੰਮ ਖਰਾਬ ਕੀਤਾ ਜੀ।
ਬਾਕੀ ਇਹਦਾ
ਆਪਾਂ ਭਿੰਡਰ ਸਾਹਿਬ, ਮੈਂ ਕਹਿੰਦਾ ਵੀਰ ਜੀ ਸਪੀਕਰ ਦਾ ਵੀ ਕਰੀਏ ਯਾਰ ਭਰਾ, ਏਦਾਂ ਕੰਮ ਖਾਲੀ ਖਾਲੀ ਲੱਗਦਾ।
ਹਾਂਜੀ ਸਪੀਕਰਾਂ ਦਾ ਵੀ ਕਰਦੇ ਆ, ਖਾਲੀ ਖਾਲੀ ਜੇ ਲੱਗਦਾ, ਕੋਈ ਨਹੀਂ ਭਰਪੂਰ ਕਰ ਦਾਂਗੇ, ਭਰਪੂਰ ਮਾਤਰਾ 'ਚ ਭਰਿਆ ਭਰਿਆ ਕਰ ਦਿੰਦੇ ਇਹਨੂੰ।
ਹਾਂ, ਟਾਇਰ ਤੇ ਆਪਾਂ ਨੂੰ ਲੋੜ, ਟਾਇਰ ਤੇ 16 ਦੇ ਆ, ਉਹ ਲੋੜ ਹੀ ਨਹੀਂ ਹੈਗੀ ਟਾਇਰ ਤੇ ਕੋਣ ਲੋੜ।
ਟਾਇਰਾਂ ਨੂੰ ਨਹੀਂ ਛੇੜਨ ਦੀ ਲੋੜ। ਬਾਕੀ ਸੋਹਣਾ ਲੱਗਦਾ ਮਿੱਤਰੋ, ਵੇਖਿਓ। ਬਸ ਇਹਦੇ ਇਹ ਸਿਸਟਮ ਦਾ ਕੰਮ ਕਰਾਉਣ ਵਾਲਾ ਰਹਿ ਗਿਆ, ਸਿਸਟਮ ਦਾ ਕੰਮ ਕਰਾ ਦਿੰਦੇ ਬਾਕੀ ਹਨਾ।
ਬਸ ਬਸ, ਧਿਆਨ ਨਹੀਂ ਇੱਥੇ, ਧਿਆਨ ਨਹੀਂ ਆਹ ਡਾਫੜੀ ਹੈ, ਧਿਆਨ ਨਹੀਂ
ਸਿਸਟਮ ਦਾ ਕੰਮ ਹੋ ਗਿਆ ਫਿਰ ਨਹੀਂ ਕੋਈ ਚੱਕਰ ਹੈਗੀ ਨਾ ਗੱਲ। ਆਹੋ, ਇਹ ਨਾ ਗੁਰੂ ਦਾ ਪੈਰ ਠਾਹ ਨੂੰ ਲਾ ਜੇ, ਤੈਨੂੰ ਹੀ ਕਹਿਣਾ ਬਾਅਦ।
ਬਾਈ ਮੈਨੂੰ ਨਾ ਕਹੀਂ ਲੈ ਮੈਂ ਇਹ ਕਿਹੜੀ ਵਧੀਆ Tractor ਨੇ ਆ, ਵਧੀਆ ਪੈਲੀ ਬਣਾਈ
ਨਹੀਂ ਨਹੀਂ, ਵਧੀਆ ਵਧੀਆ ਵਾ, ਵਧੀਆ ਪੈਲੀ ਬਣਾਈ ਸਾਡੇ ਹਿਸਾਬ ਨਾਲ ਤੇ ਵਧੀਆ। ਬਾਕੀ ਮਿੱਤਰੋ ਕਮੈਂਟਾਂ ਦੇ ਵਿੱਚ ਦੱਸਿਓ ਵੀ ਐਰਕਾਂ ਨਵੇਂ Tractor ਨਾਲ ਆਪਾਂ ਮਤਲਬ ਤੁਹਾਨੂੰ ਪਤਾ ਵੀ ਐਰਕਾਂ ਮਤਲਬ ਇਹਨਾਂ ਵਾਹੀ ਕੀਤੀ ਸਾਰੀ ਜਿੰਨੀ ਵੀ ਆਪਾਂ ਪੈਲੀ ਬਣਾਈ ਆ। ਦੱਸਿਓ ਕਿੱਦਾਂ ਦੀ ਪੈਲੀ ਬਣੀ ਆ, ਵੇਖਿਓ ਚੈੱਕ ਕਰੋ ਇੱਕ ਵਾਰ। ਹੈਂ ਲੀਕ ਦਾ ਤੇ ਪਤਾ ਲੱਗ ਜਾਂਦਾ ਉਦਾਂ ਹੀ ਮਾਮਾ, ਲੀਕ ਵੇਖਣ ਨੂੰ ਟਾਈਮ ਲੱਗਦਾ ਵਾ। ਆਵੇ ਸੁੱਕੀਆਂ ਤੇ ਪੈਲੀਆਂ ਇੱਧਰਲੇ ਪਾਸੇ ਤੇ ਇਹਦੇ ਉਸ ਵੇਲੇ ਪਤਾ ਲੱਗ ਜਾਣਾ ਵੀ ਜੇ ਲੀਕ ਹੁੰਦੀ ਯਾਰਡ ਤੇ। ਆਹ ਖੂੰਜਿਆਂ ਦਾ
ਮੇਰੇ ਹਿਸਾਬ ਨਾਲ ਨਿੱਕੇ Tractor ਨਾਲ ਘੇਰੇ ਆ, ਨਿੱਕੇ ਨਾਲ ਘੇਰੇ
ਨਿੱਕੇ ਨਾ ਘੇਰੇ ਨੇ, ਲੱਗ ਜਾ ਫਿਰ ਕੰਮ ਤੇ।
ਹੈਂ
ਚੱਲਦਾ ਅੱਜ ਕਦੀ ਬੋਰੀ ਖਾਦ ਦੀ ਲੱਦ ਲਾ, ਕਦੀ ਕੋਹ ਲੱਦ ਲਾ।
ਭਰਾਵਾ।
ਹੈਂ ਛੋੜੇ ਤੇ ਤੈਨੂੰ ਬੜੀ ਆਉਣ ਡਈ ਆ, ਛੋੜੇ ਤੇ ਤੈਨੂੰ ਹਰ ਇੱਕ ਚੀਜ਼ ਦੀ ਆਉਣ ਡਈ ਆ।
ਖਾਸ ਦੀ ਛੋਟੇ ਜਿਹਾ ਬਿਲਕੁਲ ਜੀ। ਆਵੇ ਹਲਦੀ ਰਹੂ, ਆਵੇ ਦਾਣੇ ਵੀ ਹਰੇ ਓਏ ਪੀਲੇ ਪਏ ਕੀ ਬਣ ਗਿਆ।
ਆਹੋ
ਆਵੇ ਉੱਧਰ ਆਵੇ ਏਦਾਂ ਹੱਥ ਵਿੱਚ ਮਾੜਾ ਹੱਥ ਲਾ ਕੇ ਵੇਖ, ਹਲਦੀ ਨਿਕਲਦੀ।
ਝੋਨੇ ਵਰਗਾ ਸਾਰੇ ਮਾੜੇ ਨਾ, ਬੜਾ ਜ਼ਿਆਦੇ ਮਾੜੇ ਝੋਨੇ।
ਐਨ ਮੋੜ ਘਰ ਘਰ ਛੱਡ ਕਣੀ ਵਾਲੀ।
ਕਿਹਦੇ ਘਰੇ ਜਾਣਾ ਵਾ? ਲੈ
ਓਏ ਓਏ ਕਰਤੀਆਂ ਕਰਾਰੀਆਂ ਪਾਤੀਆਂ
ਉਹ ਕਰਾਤਾ ਇਹ ਕੰਮ ਬਸ। ਤੇ ਪਾਉਣੀਆਂ ਸੀ ਜਦੋਂ ਪਹਿਲਾਂ ਦੱਸਣਾ ਨਹੀਂ ਬੰਦੇ ਨੇ।
ਜਾ ਉੱਧਰ ਮੈਂ ਲਾ ਕੇ ਆਇਆ ਇਹਨੂੰ। ਇੱਧਰ ਆ, ਇੱਥੇ ਰੁਕ, ਇੱਧਰ ਤੂੰ।
ਮੈਂ ਇੱਥੇ ਰਵਾਂ।
ਆਹ ਮੈਂ ਇੱਧਰ ਹੁਣੇ ਆ ਕੇ ਤੇ ਨਾਲ ਤਾਰ ਕੇ ਤੇ ਮੈਂ ਆ ਗਿਆ, ਫਿਰ ਆਪਾਂ ਚੱਲੀਏ।
ਤੂੰ ਤੇ ਮਾਮਾ ਕੱਲ ਬਚਾਉਣਾ ਮੈਨੂੰ।
ਨਹੀਂ ਮੈਂ ਕਿੱਥੇ ਰਵਾਂ, ਤੇਰੇ ਪਿੱਛੇ ਡਾ ਆ ਤੂੰ ਬੜਾ ਲਾ।
ਉਹ ਛੜਾ ਦੇ।
ਹਾਂ ਗਾਂਹ
ਓ ਯਾਰ ਮੈਨੂੰ ਮਾਰ ਮਾਰ ਨਹੀਂ
ਉਹ ਤੇਰੀ ਭੈਣ ਨੂੰ ਹੱਥ ਤੇ ਛੱਡ ਦੇ, ਜਲਦੀ ਆਈ।
ਆ ਗਿਆ ਮੈਂ 2 ਮਿੰਟ ਚ ਆ ਗਿਆ।
ਆਹੋ ਉਹ ਮਿੱਤਰੋ ਦੇ ਕੰਮ ਤੇ ਕੰਮ ਦੇ ਕੰਮ ਤੇ ਕੰਮ ਦੇ ਕੰਮ ਹੀ ਚੱਲੀ ਜਾਂਦਾ। ਕਿੱਥੇ ਆ? ਇੱਥੋਂ ਦੀਦਾ ਆ ਤੈਨੂੰ ਤਾਂ ਸਾਰਾ ਕੁਝ ਦੀਦਾ ਭਰਾ, ਉੱਚੀਆਂ ਗੱਲਾਂ ਤੇਰੀਆਂ ਹੈਂ।
ਮੈਂ ਬਸ ਹੁਣ ਆਪਾਂ ਬਸ ਹੁਣ ਪਲੇਟ ਲਵਾ ਕੇ ਆਹ ਲੱਗਾ ਸਭ ਸਿਸਟਮ
ਆਹੋ ਮਿੱਤਰੋ ਇੱਕ ਅੱਧੇ ਦਿਨ ਤੱਕ Tractor ਤੇ ਨੰਬਰ ਪਲੇਟ ਲਵਾਉਣੀ ਆ ਆਪਾਂ, ਕੁਝ ਲਿਖੇ ਵਾਲੀ ਜਗਨ ਵਾਲੀ।
ਜਗ੍ਹਾ ਲਾ ਲਈ। ਉਹ ਜੋ ਪਿੰਡ 'ਚ ਨਾਂ ਵੱਜਦਾ ਉਹ ਲਿਖਾਉਣਾ ਵਾ।
ਹਾਂ ਜੋ ਪਿੰਡ 'ਚ ਨਾਮ ਵੱਜਦਾ ਉਹ ਲਿਖਾਵਾਂਗੇ, ਉਦੋਂ ਹੀ ਤੁਹਾਨੂੰ ਵਿਖਾਵਾਂਗੇ ਵੀ ਪਿੰਡ 'ਚ ਇਹਨਾਂ ਦਾ ਕੀ ਨਾਮ ਵੱਜਦਾ ਆਪਾਂ ਦਾ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਨਾਮ ਵੱਜਦਾ ਇਹਨਾਂ ਦਾ ਪਿੰਡ 'ਚ।
ਹਾਂ ਹਾਂ
ਹੈਂ ਜਗਨ ਵਾਲੀ ਲਵਾਵਾਂਗੇ, ਉਹਨੇ ਜੇ ਪਤਾ ਕਰਕੇ ਆਏ ਆ ਵੀਰ ਕੋ, ਤੇ ਉਹ ਆਂਦਾ ਸੀ ਇੱਕ ਨਾ ਮਤਲਬ ਸਾਈਜ਼ ਦਾ ਪਤਾ ਲੱਗ ਜੇ ਵੀ ਕਿੰਨੀ ਕੁ ਸਪੇਸ ਆ ਗਾੜੀ Tractor ਤੇ, Tractor ਲਿਆ ਕੇ ਵਿਖਾਉਣੇ ਹੋਣੇ ਆਪਾਂ, ਤੇ ਫਿਰ ਪਤਾ ਲੱਗੂਗਾ ਵੀ ਹਾਂ ਵੀ ਕਿੰਨੇ ਕਿੱਡੀ ਕੁ ਵੱਡੀ ਬਣੂਗੀ, ਕਿੱਦਾਂ ਦੀ ਕੀ ਹਿਸਾਬ ਕਿਤਾਬ ਨਾਲ ਡਿਜ਼ਾਈਨ ਉਹਨੂੰ ਦੱਸਾਂਗੇ ਵੀ ਕਿੱਦਾਂ ਕਿੱਦਾਂ ਦੀ ਬਣਾਉਣੀ ਹੈ, ਪੂਰੀ ਐਂਡ ਗੱਲਬਾਤ ਹੋਊਗੀ ਹਨਾ।
ਹਾਂ ਬਿਲਕੁਲ।
ਕਰ ਲਾ ਕਰ ਲਾ ਪੁੱਤ ਕੰਮ ਕਰ ਲਾ ਕਰ ਲਾ, ਨਾਪੀ ਜਾ ਕੇ ਲਈ ਬਸ। ਹੁਣ ਮਟਰ ਨਹੀਂ ਕੋਈ ਦਿਖਣਾ ਚਾਹੀਦਾ, ਜਿੱਦਾਂ ਦਿਖਣ ਦੇ ਵਿੱਚ ਬੀਜ ਦਿਖਣ ਡਿਆ ਨਾ ਆ ਜਿਹੜਾ ਵੇਲਾ
ਓਏ ਖੂੰਜੇ ਤੇ ਮਮਾ ਹੁਣ ਵੇਖਣਾ ਹੀ ਆ।
ਇਹ ਉਹ ਦਿਖਣਾ ਤੇ ਹੈਗਾ ਵਾ। ਤੂੰ ਹੁਣ ਸੈਟਲਮੈਂਟ ਕਰੇਂਗਾ ਤੇ ਫਿਰ ਨਹੀਂ ਨਾ ਦਿਖੂਗਾ। ਹੁਣ ਸੈਟਲਮੈਂਟ ਕਰ ਕਰਾਂ ਚੰਗੀ ਤਰ੍ਹਾਂ ਹੈ।
ਸੈਟਲਮੈਂਟ ਤੇ ਹੌਲੀ ਹੌਲੀ ਹੋ ਜੂਗੀ, ਸੈਟਲਮੈਂਟ ਹੌਲੀ ਹੋ ਜਾਣੀ।
ਬਾਕੀ ਮਿੱਤਰੋ ਇੱਧਰ ਪਾਣੀ ਲਾਤਾ ਜੇ ਇਹਨਾਂ ਤੇ, ਰੇਂਜ ਵੇਲਾ ਸਾਰੀ ਚੜ ਗਈ ਹੈ ਨਾ, ਤਰੀਕੇ ਨਾਲ ਪਾਣੀ ਲੱਗਾ ਹੋਇਆ ਨਾ।
ਬਿਲਕੁਲ ਚੰਗੀ ਤਰ੍ਹਾਂ ਲਾਇਆ ਇਹ
ਬਾਕੀ ਪੁੱਤ ਨੂੰ ਮੈਂ ਦੱਸਿਆ, ਇਹ ਆਇਆ ਪੁੱਛਣ ਆਂਦਾ ਵੀਰ ਜੀ ਪਾਣੀ ਕਿੱਦਾਂ ਲਾਉਣਾ, ਮੈਂ ਕਿਹਾ ਇਦਾਂ ਇਦਾਂ ਪੁੱਤ ਲਾਉਣਾ ਹੀ।
ਕੱਤ ਵਾਰਨਾ ਉਹ ਗਾਚਰ ਹੈ
ਇਹਨੇ ਫਿਰ ਵੀਰ ਨੂੰ ਮੈਂ ਸਾਰਾ ਸਿਖਾਇਆ, ਇਹਦੇ ਹੱਥਾਂ ਨਾਲ ਹੱਥ ਫੜ ਕੇ ਮੈਂ ਇਦਾਂ ਪੁੱਤ ਕਹੀ ਫੜਾ ਮੈਨੂੰ ਮਾੜੀ ਜੀ, ਮੈਂ ਤੈਨੂੰ ਦੱਸਾਂ ਕਿੱਦਾਂ ਕੰਮ ਕਰਨਾ।
ਆ ਲਿਆ ਆ ਕਹੀ ਮਾੜਾ ਲਿਆ ਵੇਖੀ ਹੁਣ ਆ ਖਾਰਾ ਮਾੜਾ ਆਇਆ।
ਹੈਂ ਲੈ ਕਰ, ਮੈਂ ਤੇ ਕਰ ਹੀ ਲੈਣਾ, ਮੈਨੂੰ ਕੀ ਹੈ, ਲਿਆ ਕਰਕੇ ਵਿਖਾਵਾਂ ਲਿਆ।
ਚੱਲ ਵੇਖ ਹਾਂ
ਹੋਰ ਮਾਮਾ ਦੱਸ,
ਹਾਂ ਵੇ ਆਰਡਰ ਬਣਾਉਂਦੇ ਆ ਕਿ ਮੁੰਡਾ ਲੈ ਕਰ ਗੱਲ, ਕੰਮ ਹੁੰਦਾ ਹੀ ਮੁੰਡੇ ਨੂੰ।
ਤੇ ਹੋਰ ਮਾਮਾ ਇਹਦਾ ਕੰਮ ਨਹੀਂ ਕਦੀ ਕੀਤਾ, ਐਵੇਂ ਮਾਰੀ ਜਾਣਾ ਦੱਸ ਹੈ। ਇਹ ਆ ਵੀ ਯਾਰ ਕਾ ਪੈਲੀ ਪੈਲੀ ਮਿੱਤਰੋਂ ਹੀ ਠੇਕੇ ਤੇ ਦੇਈਦੀ ਆ, ਚੱਕਰ ਇਹੋ ਹੀ ਆ ਬਸ, ਬਾਕੀ ਕੋਈ
ਚੱਲ ਆਰਟ ਬਣਾ ਕੇ ਤੁਹਾਨੂੰ ਮੈਂ ਹੁਣੇ ਹੁਣੇ ਸ਼ਾਰਟ ਖੋਂਦਾ, ਆਰਟ ਪੂਰੀ ਬਣਾਉਂਦਾ ਕਿ ਨਹੀਂ ਬਣਾਉਂਦਾ ਇਹ।
ਹੈ। ਆਹ ਜਾ ਲੈ ਲਈ ਫੜਨਾ
ਮੈਂ ਨਾ ਕੰਮ ਪੂਰਾ ਕਰਤਾ ਵੀਰ ਨੇ।
ਆਹ ਫੜ।
ਓਏ ਆਹ ਹੀ ਕਰਦਾ ਓਏ, ਆਰਟ ਬਣਾਤੀ ਵੀਰ ਨੇ ਪੂਰੀ। ਤੇ ਤਗੜਾ ਆ ਤਗੜਾ ਆ, ਅੱਗੇ ਵੇਖ ਲਾ 8 ਪਈਆਂ ਹੀ।
ਇਹ ਹੁਣ ਪੁੱਤ ਤੂੰ ਹੋ ਕਰੇਗਾ,
ਲੈ ਫੇਰ ਕੀ ਫਾਇਦਾ ਬਾਈ ਕਰਨ ਦਾ।
ਇਹ ਮੈਂ ਤੈਨੂੰ ਸਿਖਾਇਆ ਵਾ ਬਸ ਕੰਮ ਸਿਖਾਇਆ।
ਆ ਸਿਖਾਇਆ ਤੂੰ ਆਹ ਖੂੰਜਾ ਚੱਲ ਬਾਏ ਕਰ ਲਾਂਗੇ, ਉਹ ਆਡਾ ਕਰਨੀ ਆ ਪਹਿਲਾਂ।
ਇਹ ਕੋਚ ਸਾਹਿਬ ਬਸ ਸਿਖਾਉਂਦੇ ਹੀ ਹੁੰਦੇ ਪੁੱਤ, ਸਹੀ ਗੱਲ ਆ।
ਹਾਂ ਠੀਕ ਹੈ। ਚਲੋ ਵੀ ਵੀਰ ਜੀ ਆਰਟ ਮੁੰਡੇ ਨੇ ਬਣਾਤੀ ਆ, ਲਾਗੇ ਰਹਿ ਕੇ ਖਾ ਲੈਂਦੇ ਭਰਾਵਾ।
ਵੇਖ ਲਓ ਇੱਧਰ ਲਾਗੇ ਲਿਆ ਕੇ ਵਿਖਾ,
ਲੈ ਮੈਂ ਨਾ ਕਰ ਕਸਰੀ ਕੱਢਤੀ ਵੀਰ ਨੇ।
ਕਸਰਾਂ ਇਦਾਂ ਕੱਢਦੇ ਨੇ ਹੈਂ।
ਹਾਂ
ਆ ਫੜੀਏ ਪਰੇ ਹੋਣਾ ਆ। ਕਹੋਗੇ ਬਣੂਗਾ ਚੱਕਰ ਕਿੰਨਾ ਵਾ?
ਸਾਈਡ ਕਰਦੇ
ਵੇਖੀ ਮੜਾਇਆ ਉਹ ਰਹਿਣ ਦੇ ਮਗਰ ਕਿਉਂ ਚੁੱਕਣਾ ਕਿਸੇ ਨੂੰ ਤੂੰ? ਵੇਖੀ ਹੁਣ ਵੀਰ ਮੜਾਇਆ, ਹੁਣ ਵੇਖੋ ਇਹ ਕਰ ਬੰਦ ਕਰ ਲੈ ਓਏ। ਲੱਗਣੀ ਤੇ ਇੱਥੇ ਹੀ ਆ ਨਾ।
ਉਤਲੇ ਤੇ ਲਾ ਦਈਏ ਨਾ।
ਆਹੋ ਉਤਲੇ ਤੇ ਸਹੀ ਆ, ਥੱਲੜਲੇ ਦੇ ਬਾਅਦ ਦਿਖਣੀ ਨਹੀਂ ਇਹਦੇ।
3 ਇੰਚ ਦੀ ਕਰਦੀ ਹੈ ਮਾੜੀ, ਇਹਦੇ ਨੂੰ ਤਾਂ ਹੋਊਗੀ।
ਕੰਮ ਕਰ।
ਹੈਂ?
3 ਇੰਚ ਦੀ ਕਰਦਾ।
ਆਹ ਸਾਹਮਣੇ ਲਵਾਉਣੀ ਆ ਬਹੁਤ
ਨਹੀਂ ਤੇ ਜੇ ਪੂਰੀ ਬਰਾਬਰ ਬਰਾਬਰ ਨਹੀਂ ਹੋਊਗੀ।
ਮਾੜੀ ਤਾਂ ਹੋਊਗੀ, ਕੋਈ ਚੱਕਰ ਨਹੀਂ।
ਤੇ ਮਾੜੀ ਤਾਂ ਹੋ ਚੱਕਰ ਤੇ ਨਹੀਂ ਜਾਂਦਾ ਕੋਈ।
ਉਹ ਤੇ ਨਹੀਂ ਕੋਈ ਚੱਕਰ ਹੋਣੀ ਹੋਣੀ ਤਾਂ
3 ਦੀ ਕਰਾ ਦੋ ਸਾਈ। 19 ਇੱਕੀ ਦਾ ਫਰਕ ਪੈਣਾ ਉਹਦੇ ਵੀਰ।
ਚੱਲ ਉਹ ਨਹੀਂ ਕੋਈ ਗੱਲ। ਤੇ ਇਧਰ ਚੌੜੀ ਲੰਬਾਈ ਕਿੰਨੀ ਹੋਊਗੀ?
ਉਦਾਂ 2 ਪੁਆਇੰਟ, ਉਦਾਂ 280 ਹੈ। ਲੰਬਾਈ ਇਹ।
ਧੀਰੇ ਧੀਰੇ
ਭਾਈ ਦੇ ਵਾਧੂ ਆ,
ਭਾਈਦਾ ਤੇ ਬਹੁਤ ਆ।
ਲੈਟ ਬੜੀ ਸਾਲੇ ਦੇ।
ਆਹੋ ਸਪੀਡ ਹੀ ਬੜੀ ਤੇ
ਹਾਂ।
ਆ ਛੱਤ।